ਦੋਸਤੋ, ਬਹੁਤ ਪੁਰਾਣੇ ਸਮੇਂ ਦੀ ਗੱਲ ਆ। ਇੱਕ ਸ਼ਹਿਰ ਵਿੱਚ ਇੱਕ ਮੁਸਲਮਾਨ ਫਕੀਰ ਰਹਿੰਦਾ ਸੀ। ਉਸ ਨੂੰ ਜੋ ਵੀ ਭੀਖ ਮਿਲਦੀ, ਉਸ ਨੂੰ ਲੋੜਵੰਦਾਂ ਵਿੱਚ ਜਾ ਕੇ ਵੰਡ ਦਿੰਦਾ ਤੇ ਖੁਦ ਰੁੱਖੀ ਸੁੱਖੀ ਖਾ ਕੇ ਗੁਜ਼ਾਰਾ ਕਰ ਲੈਂਦਾ। ਇੱਕ ਵਾਰ ਉਹ ਇੱਕ ਰਸਤੇ ਤੋਂ ਗੁਜ਼ਰ ਰਿਹਾ ਸੀ ਤਾਂ ਉਸ ਦੀ ਨਜ਼ਰ ਦੋ ਬੱਚਿਆਂ ਤੇ ਉਹਨਾਂ ਦੀ ਮਾਂ ਤੇ ਜਾ ਪਈ, ਜੋ ਕਿ ਦੁਪਹਿਰ ਦੀ ਤਪਦੀ ਧੁੱਪ ਵਿੱਚ ਬੈਠੇ ਹੋਏ ਸਨ ਤੇ ਨਾਲ ਹੀ ਉਹਨਾਂ ਦੀ ਝੌਂਪੜੀ ਵੀ ਬਿਲਕੁਲ ਟੁੱਟ ਚੁੱਕੀ ਸੀ। ਫਕੀਰ ਨੇ ਜਾ ਕੇ ਬੱਚਿਆਂ ਤੋਂ ਪੁੱਛਿਆ ਕਿ ਤੁਹਾਡਾ ਮਕਾਨ ਕਿਵੇਂ ਟੁੱਟਿਆ? ਬੱਚੇ ਕਹਿਣ ਲੱਗੇ ਕਿ 2 ਦਿਨ ਪਹਿਲਾਂ ਬਾਰਿਸ਼ ਤੇ ਤੂਫਾਨ ਆਇਆ ਸੀ, ਜਿਸ ਦੀ ਵਜ੍ਹਾ ਨਾਲ ਸਾਡਾ ਮਕਾਨ ਟੁੱਟ ਗਿਆ। ਹੁਣ ਅਸੀਂ ਤਿੰਨੇ ਐਸੇ ਤਰ੍ਹਾਂ ਧੁੱਪ ਵਿੱਚ ਬੈਠੇ ਰਹਿੰਦੇ ਹਾਂ, ਸਾਡੀ ਮਦਦ ਵੀ ਕੋਈ ਨਹੀਂ ਕਰਦਾ। ਕੋਈ ਤਾਂ ਅਜਿਹਾ ਅੱਲਾ ਦਾ ਬੰਦਾ ਹੋਵੇ ਜੋ ਸਾਡੀ ਮਦਦ ਕਰੇ, ਸਾਨੂੰ ਇਹ ਮਕਾਨ ਬਣਵਾ ਕੇ ਦੇ ਦਿੰਦਾ ਤਾਂ ਉਸ ਨਾਲ ਸਾਡਾ ਗੁਜ਼ਾਰਾ ਹੋ ਸਕੇ। ਨਾਲ ਹੀ ਬੱਚਿਆਂ ਦੀ ਮਾਂ ਵੀ ਬੈਠੀ ਸੀ। ਉਹ ਵੀ ਰੋਣ ਲੱਗੀ ਤੇ ਕਹਿਣ ਲੱਗੀ ਭਈ ਇਹਨਾਂ ਦੇ ਪਿਤਾ ਮਰ ਚੁੱਕੇ ਨੇ, ਹੁਣ ਮੈਂ ਤੇ ਇਹ ਬੱਚੇ ਇਸ ਝੌਂਪੜੀ ਵਿੱਚ ਗੁਜ਼ਾਰਾ ਕਰ ਰਹੇ ਸੀ। ਇਸ ਤੂਫਾਨ ਦੀ ਵਜ੍ਹਾ ਨਾਲ ਇਹ ਵੀ ਟੁੱਟ ਗਈ ਏ। ਮੈਂ ਕਈ ਲੋਕਾਂ ਤੋਂ ਮਦਦ ਮੰਗੀ ਸੀ, ਪਰ ਕਿਸੇ ਨੇ ਵੀ ਸਾਡੀ ਮਦਦ ਨਹੀਂ ਕੀਤੀ। ਫਕੀਰ ਨੇ ਉਹਨਾਂ ਦੀ ਦਰਦ ਭਰੀ ਦਾਸਤਾਨ ਸੁਣੀ ਤਾਂ ਉਹਦਾ ਦਿਲ ਬੇਚੈਨ ਹੋ ਗਿਆ। ਜੇ ਉਹਦਾ ਵੱਸ ਚੱਲਦਾ ਤਾਂ ਉਸੇ ਵਕਤ ਉਹਨਾਂ ਨੂੰ ਪੈਸੇ ਦੇ ਕੇ ਝੌਂਪੜੀ ਬਣਵਾ ਦਿੰਦਾ, ਪਰ ਉਹ ਤਾਂ ਵਿਚਾਰਾ ਖੁਦ ਆਪ ਫਕੀਰ ਸੀ ਜੋ ਭੀਖ ਮੰਗ ਕੇ ਗੁਜ਼ਾਰਾ ਕਰਦਾ ਸੀ ਤੇ ਉਸ ਵਿੱਚ ਇਨਸਾਨੀਅਤ ਦਰਦ ਸੀ। ਉਹਨੇ ਦਿਲ ਹੀ ਦਿਲ ਵਿੱਚ ਸੋਚ ਲਿਆ ਕਿ ਇਹਨਾਂ ਨੂੰ ਮੈਂ ਜ਼ਰੂਰ ਮਕਾਨ ਬਣਵਾ ਕੇ ਦੇਵਾਂਗਾ, ਪਰ ਉਸ ਦੀ ਇੱਕ ਹਕੀਕਤ ਇਹ ਸੀ ਕਿ ਉਹ ਇੱਕ ਫਕੀਰ ਸੀ। ਉਸ ਨੂੰ ਸਾਰਾ ਦਿਨ ਭੀਖ ਮੰਗ ਕੇ ਥੋੜ੍ਹੇ ਜਿਹੇ ਪੈਸੇ ਮਿਲਦੇ ਸੀ, ਜਿਨ੍ਹਾਂ ਨਾਲ ਉਹਦਾ ਗੁਜ਼ਾਰਾ ਹੀ ਮਸਾਂ ਹੋ ਸਕਦਾ ਸੀ। ਪਰ ਉਸਨੇ ਸੋਚਿਆ ਕਿ ਮੈਂ ਅਮੀਰ ਲੋਕਾਂ ਦੇ ਕੋਲ ਜਾ ਕੇ ਉਹਨਾਂ ਤੋਂ ਮਦਦ ਮੰਗ ਲੈਂਦਾ। ਐਸੇ ਤਰ੍ਹਾਂ ਫਕੀਰ ਅਮੀਰ ਲੋਕਾਂ ਕੋਲ ਜਾ ਕੇ ਉਹਨਾਂ ਤੋਂ ਮਦਦ ਮੰਗਣ ਲੱਗਾ, ਪਰ ਉਹਨਾਂ ਨੇ ਵੀ ਉਹਨੂੰ ਸਿਰਫ ਭੀਖ ਹੀ ਦਿੱਤੀ ਤੇ ਉਹ ਵੀ ਓਨੀ ਕੁ ਜਿਸ ਨਾਲ ਉਹਦਾ ਗੁਜ਼ਾਰਾ ਹੋ ਸਕੇ। ਫਿਰ ਕੁਝ ਸੋਚ ਕੇ ਫਕੀਰ ਨੇ ਫੈਸਲਾ ਕੀਤਾ ਕਿ ਮੈਂ ਕੁਝ ਉਧਾਰ ਲੈ ਲਵਾਂਗਾ। ਫਿਰ ਉਹ ਵਪਾਰੀਆਂ ਤੇ ਹੋਰ ਵੱਡੇ ਲੋਕਾਂ ਕੋਲ ਜਾ ਕੇ ਕਹਿਣ ਲੱਗਾ ਕਿ ਮੈਨੂੰ ਕਰਜ਼ੇ ਦੇ ਤੌਰ ਤੇ ਕੁਝ ਪੈਸੇ ਦੇ ਦਿਓ, ਮੈਂ ਪਾਈ ਪਾਈ ਕਰਕੇ ਤੁਹਾਨੂੰ ਵਾਪਸ ਦੇ ਦੇਵਾਂਗਾ। ਇਸ ਤਰ੍ਹਾਂ ਫਿਰ ਉਸ ਨੂੰ ਕੁਝ ਰਕਮ ਮਿਲ ਗਈ, ਜਿਸ ਨਾਲ ਹੁਣ ਉਹ ਆਰਾਮ ਨਾਲ ਉਹਨਾਂ ਬੱਚਿਆਂ ਲਈ ਜਿਹੜਾ ਘਰ ਬਣਾ ਕੇ ਦੇ ਸਕਦਾ ਸੀ। ਫਕੀਰ ਰਕਮ ਨੂੰ ਲੈ ਕੇ ਸਿੱਧਾ ਬੱਚਿਆਂ ਕੋਲ ਆ ਗਿਆ ਤੇ ਕੁਝ ਸਮੇਂ ਵਿੱਚ ਫਕੀਰ ਨੇ ਮਜ਼ਦੂਰ ਲਗਾ ਕੇ ਉਹਨਾਂ ਨੂੰ ਨਵਾਂ ਘਰ ਬਣਵਾ ਦਿੱਤਾ। ਬੱਚੇ ਉਸ ਨੂੰ ਦੁਆਵਾਂ ਦੇਣ ਲੱਗੇ ਤੇ ਕਹਿਣ ਲੱਗੇ ਕਿ ਤੁਹਾਡੇ ਵਰਗੇ ਭਲੇ ਇਨਸਾਨ ਦੀ ਵਜ੍ਹਾ ਨਾਲ ਅਸੀਂ ਜਿਹੜਾ ਵਾ ਸਿਰ ਢੱਕ ਸਕਾਂਗੇ। ਸੋ ਫਕੀਰ ਉਹਨਾਂ ਦਾ ਘਰ ਬਣਾ ਕੇ ਵਾਪਸ ਚਲਿਆ ਗਿਆ। ਕੁਝ ਦਿਨ ਬੀਤੇ ਤੇ ਫਕੀਰ ਅਚਾਨਕ ਬਿਮਾਰ ਪੈ ਗਿਆ। ਬਿਮਾਰ ਜਦੋਂ ਪੈ ਗਿਆ ਤੇ ਉਹ ਤੁਰਨ ਫਿਰਨ ਤੋਂ ਵਾਂਝਾ ਹੋ ਗਿਆ।
ਉਹ ਜਿਨ੍ਹਾਂ ਦੀ ਮਦਦ ਕਰਿਆ ਕਰਦਾ ਸੀ, ਉਹ ਸਾਰੇ ਉਸ ਦੀ ਸਾਂਭ ਸੰਭਾਲ ਲਈ ਉਹਦੇ ਕੋਲ ਆ ਗਏ ਤੇ ਜਦੋਂ ਫਕੀਰ ਕੋਲ ਆਏ, ਉਹਨਾਂ ਵੇਖਿਆ ਕਿ ਫਕੀਰ ਤੇ ਕਾਫੀ ਬਿਮਾਰ ਸੀ ਤੇ ਉਹ ਆਪਣੀ ਜ਼ਿੰਦਗੀ ਦੇ ਆਖਰੀ ਪਲਾਂ ਨੂੰ ਜੀ ਰਿਹਾ ਸੀ। ਜਿਵੇਂ ਹੀ ਇਹ ਖਬਰ ਉਹਨਾਂ ਅਮੀਰ ਲੋਕਾਂ ਨੂੰ ਮਿਲੀ ਕਿ ਫਕੀਰ ਜਿਹੜਾ ਬਿਮਾਰ ਹੋ ਚੁੱਕਿਆ ਵਾ, ਤਾਂ ਉਹਨਾਂ ਨੇ ਸੋਚਿਆ ਵੀ ਅਸੀਂ ਫਕੀਰ ਕੋਲ ਜਾ ਕੇ ਆਪਣੇ ਪੈਸੇ ਹੀ ਲੈ ਆਈਏ। ਹੋ ਨਾ ਹੋ ਫਕੀਰ ਮਰ ਜਾਵੇ ਤੇ ਉਸ ਦੇ ਮਰਨ ਤੋਂ ਬਾਅਦ ਤਾਂ ਸਾਡੇ ਪੈਸੇ ਹੀ ਡੁੱਬ ਜਾਣਗੇ। ਉਹ ਫਕੀਰ ਕੋਲ ਆ ਕੇ ਆਪਣੇ ਪੈਸੇ ਵਸੂਲ ਕਰਨ ਲਈ ਉੱਥੇ ਆ ਗਏ। ਇੱਥੇ ਆ ਕੇ ਉਹਨਾਂ ਵੇਖਿਆ ਕਿ ਫਕੀਰ ਆਪਣੀ ਜ਼ਿੰਦਗੀ ਦੇ ਕੋਈ ਚੰਦ ਕੁ ਪਲ ਵੀ ਹੈਗੇ ਸੀ ਉਹਦੇ ਕੋਲ। ਅਮੀਰ ਲੋਕਾਂ ਨੇ ਫਕੀਰ ਨੂੰ ਕਿਹਾ ਵੀ ਜਿਹੜੇ ਤੁਸੀਂ ਸਾਡੇ ਕੋਲੋਂ ਪੈਸੇ ਲਏ ਸੀ, ਉਹ ਵਾਪਸ ਕਰ ਦਿਓ। ਪਰ ਹੁਣ ਫਕੀਰ ਕੋਲ ਉਹਨਾਂ ਨੂੰ ਦੇਣ ਲਈ ਕੁਝ ਵੀ ਨਹੀਂ ਸੀ ਤੇ ਬਜ਼ੁਰਗ ਫਕੀਰ ਹੌਲੀ-ਹੌਲੀ ਬਰਫ਼ ਦੀ ਤਰ੍ਹਾਂ ਠੰਡਾ ਪੈ ਰਿਹਾ ਸੀ, ਕਿਉਂਕਿ ਉਹਦੇ ਕੋਲ ਹੁਣ ਬਹੁਤ ਥੋੜਾ ਸਮਾਂ ਬਚਿਆ ਸੀ ਤੇ ਫਕੀਰ ਤੋਂ ਉਧਾਰ ਵਾਪਸ ਲੈਣ ਵਾਲਿਆਂ ਦੀ ਗਿਣਤੀ ਵੀ ਹੌਲੀ-ਹੌਲੀ ਵੱਧ ਰਹੀ ਸੀ। ਜਦੋਂ ਵੀ ਉਹ ਵੇਖਦੇ ਕਿ ਫਕੀਰ ਤਾਂ ਮਰਨ ਵਾਲਾ ਏ, ਉਹਨਾਂ ਦੇ ਚਿਹਰਿਆਂ ਤੇ ਉਦਾਸੀ ਦੇ ਬੱਦਲ ਛਾ ਜਾਂਦੇ। ਦਿਲ ਹੀ ਦਿਲ ਉਹ ਪਛਤਾ ਰਹੇ ਸੀਗੇ ਵੀ ਕਾਸ਼ ਅਸੀਂ ਇਸ ਫਕੀਰ ਨੂੰ ਪੈਸੇ ਨਾ ਦਿੱਤੇ ਹੁੰਦੇ, ਇਹ ਸਾਡੇ ਪੈਸੇ ਦੇਣ ਤੋਂ ਮੋੜਨ ਤੋਂ ਪਹਿਲਾਂ ਹੀ ਇਹ ਦੁਨੀਆ ਤੋਂ ਰੁਖਸਤ ਹੋ ਜਾਵੇਗਾ। ਫਿਰ ਫਕੀਰ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਲੋਕ ਘਬਰਾਉਂਦੇ ਕਿਉਂ ਜੇ? ਰੱਬ ਤੇ ਭਰੋਸਾ ਰੱਖੋ, ਖੁਦ ਕੋਈ ਨਾ ਕੋਈ ਇੰਤਜ਼ਾਮ ਜ਼ਰੂਰ ਉਹ ਰੱਬ ਬਣਾ ਦੇਵੇਗਾ ਤੇ ਤੁਹਾਡੇ ਪੈਸੇ ਤੁਹਾਨੂੰ ਮਿਲ ਜਾਣਗੇ। ਇਹ ਸੁਣ ਕੇ ਉਹ ਅਮੀਰ ਲੋਕ ਕਹਿਣ ਲੱਗੇ ਵੀ ਫਕੀਰ ਤਾਂ ਇਸ ਤਰ੍ਹਾਂ ਕਹਿ ਰਿਹਾ ਵਾ ਜਿਵੇਂ ਰੱਬ ਆਪ ਫਰਿਸ਼ਤਿਆਂ ਦੇ ਹੱਥੀਂ 300 ਦਿਨਾਰ ਭੇਜ ਦੇਵੇਗਾ ਤੇ ਕਹੇਗਾ, ਲੈ ਫਕੀਰਾ, ਇਹ ਸਭ ਦੇ ਪੈਸੇ ਵਾਪਸ ਕਰ ਦੇ। ਇਹ ਕਹਿ ਕੇ ਉਹ ਹੰਕਾਰ ਵਿੱਚ ਹੱਸਣ ਲੱਗ ਪਏ। ਫਕੀਰ ਨੇ ਉਹਨਾਂ ਨੂੰ ਜਵਾਬ ਦਿੱਤਾ ਕਿ ਤੁਹਾਨੂੰ ਅੱਲਾਹ ਪਾਕ ਤੇ ਭਰੋਸਾ ਨਹੀਂ? ਪੂਰਾ ਭਰੋਸਾ ਤੁਹਾਨੂੰ ਹੋਣਾ ਚਾਹੀਦਾ ਵਾ। ਉਹ ਆਪਣੇ ਪਿਆਰਿਆਂ ਨੂੰ ਨਿਰਾਸ਼ ਨਹੀਂ ਕਰਦਾ। ਦੇਖਣਾ, ਤੁਹਾਡੇ ਪੈਸਿਆਂ ਦਾ ਇੰਤਜ਼ਾਮ ਜ਼ਰੂਰ ਹੋਵੇਗਾ, ਤੁਸੀਂ ਨਿਰਾਸ਼ ਨਾ ਹੋਵੋ। ਐਸੇ ਦੌਰਾਨ ਬਾਹਰੋਂ ਇੱਕ ਬੱਚੇ ਦੀ ਆਵਾਜ਼ ਆਈ ਜੋ ਕਿ ਹਲਵਾ ਪੂਰੀ ਵੇਚ ਰਿਹਾ ਸੀ। ਜਿਵੇਂ ਹੀ ਫਕੀਰ ਦੇ ਕੰਨਾਂ ਵਿੱਚ ਆਵਾਜ਼ ਪਈ, ਫਕੀਰ ਨੇ ਉਸੇ ਵੇਲੇ ਆਪਣੇ ਇੱਕ ਆਦਮੀ ਨੂੰ ਕਿਹਾ, ਜਾਓ ਇਸ ਬੱਚੇ ਤੋਂ ਸਾਰੀਆਂ ਹਲਵਾ ਪੂਰੀਆਂ ਲੈ ਆਓ। ਉਹ ਆਦਮੀ ਬਾਹਰ ਗਿਆ ਤੇ ਬੱਚੇ ਤੋਂ ਸਾਰੀਆਂ ਹਲਵਾ ਪੂਰੀਆਂ ਲਿਆ ਕੇ ਅੰਦਰ ਆ ਗਿਆ। ਜਿਵੇਂ ਉਹ ਆਦਮੀ ਹਲਵਾ ਪੂਰੀਆਂ ਲੈ ਕੇ ਆਇਆ, ਫਕੀਰ ਨੇ ਉਸ ਨੂੰ ਕਿਹਾ, ਇਹ ਸਾਰੀਆਂ ਹਲਵਾ ਪੂਰੀਆਂ ਇੱਥੇ ਮੌਜੂਦ ਸਾਰੇ ਲੋਕਾਂ ਵਿੱਚ ਵੰਡ ਦਿਓ। ਫਕੀਰ ਦੇ ਕਹਿਣ ਤੇ ਉਸ ਆਦਮੀ ਨੇ ਸਾਰੇ ਲੋਕਾਂ ਵਿੱਚ ਜਿਹੜੀਆਂ ਹਲਵਾ ਪੂਰੀਆਂ ਸੀ ਉਹ ਵੰਡ ਦਿੱਤੀਆਂ, ਜਿਨ੍ਹਾਂ ਵਿੱਚੋਂ ਅਮੀਰ ਲੋਕ ਵੀ ਸੀ ਤੇ ਉਹ ਲੋਕ ਵੀ ਮੌਜੂਦ ਸੀ ਜਿਨ੍ਹਾਂ ਦੀ ਫਕੀਰ ਮਦਦ ਕਰਿਆ ਕਰਦਾ ਸੀ। ਸੋ ਉੱਥੇ ਬੈਠੇ ਸਾਰੇ ਲੋਕ ਹਲਵਾ ਪੂਰੀਆਂ ਖਾਣ ਲੱਗ ਪਏ। ਹਲਵਾ ਪੂਰੀਆਂ ਖਾਂਦੇ ਸਮੇਂ ਉਹ ਹੰਕਾਰੀ ਤੇ ਅਮੀਰ ਲੋਕ ਕਹਿਣ ਲੱਗੇ, ਵਾਹ, ਫਕੀਰ ਕੋਲ ਤਾਂ ਪੈਸੇ ਹੈ ਨਹੀਂ, ਫਿਰ ਵੀ ਚਲੋ ਬੜੀ ਚੰਗੀ ਗੱਲ ਆ, ਮਰਨ ਵੇਲੇ ਸਾਨੂੰ ਕੁਝ ਖਵਾ ਕੇ ਜਾ ਰਿਹਾ ਵਾ।
ਸੋ ਜਦੋਂ ਸਾਰੇ ਲੋਕਾਂ ਨੇ ਹਲਵਾ ਪੂਰੀਆਂ ਖਾ ਲਈਆਂ ਤਾਂ ਉਹ ਬੱਚਾ ਅੰਦਰ ਆਇਆ ਤੇ ਕਹਿਣ ਲੱਗਾ ਵੀ ਮੈਨੂੰ ਮੇਰੇ ਪੂਰੇ ਪੈਸੇ ਦੇ ਦਿਓ। ਫਕੀਰ ਨੇ ਕਿਹਾ, ਬੇਟਾ, ਮੇਰੇ ਕੋਲ ਤਾਂ ਤੈਨੂੰ ਦੇਣ ਲਈ ਕੁਝ ਵੀ ਨਹੀਂ ਹੈ, ਮੈਂ ਤਾਂ ਖੁਦ ਇੱਕ ਫਕੀਰ ਹਾਂ, ਮੈਂ ਤੇਰੀ ਕੀ ਮਦਦ ਕਰ ਸਕਦਾ? ਬੱਚਾ ਪਰੇਸ਼ਾਨੀ ਵਿੱਚ ਕਹਿਣ ਲੱਗਾ ਵੀ ਇਹ ਸਾਰੀਆਂ ਹਲਵਾ ਪੂਰੀਆਂ ਮੈਨੂੰ ਮੇਰਾ ਮਾਲਕ ਦਿੰਦਾ ਤੇ ਕਹਿੰਦਾ ਕਿ ਜਾ ਕੇ ਵੇਚ ਆ, ਹੁਣ ਜੇ ਮੈਂ ਉਹਨੂੰ ਪੈਸੇ ਨਹੀਂ ਦਿਆਂਗਾ ਉਹ ਤੇ ਮੈਨੂੰ ਬਹੁਤ ਮਾਰੇਗਾ। ਉੱਥੇ ਮੌਜੂਦ ਉਹ ਅਮੀਰ ਲੋਕ ਫਕੀਰ ਨੂੰ ਕਹਿਣ ਲੱਗੇ ਵੀ ਤੈਨੂੰ ਸ਼ਰਮ ਵੀ ਹੈ ਕਿ ਨਹੀਂ? ਇੱਕ ਤਾਂ ਤੂੰ ਪਹਿਲਾਂ ਹੀ ਸਾਡੇ ਪੈਸੇ ਲੈ ਚੁੱਕਿਆ, ਉਹ ਤਾਂ ਤੂੰ ਦੇ ਨਹੀਂ ਸਕਿਆ ਤੇ ਮਰਨ ਵੇਲੇ ਇਸ ਬੱਚੇ ਨੂੰ ਵੀ ਨਹੀਂ ਛੱਡਿਆ, ਇਹਦੇ ਨਾਲ ਵੀ ਧੋਖਾ ਕਰ ਲਿਆ। ਉਹਨੂੰ ਘੱਟੋ ਘੱਟ ਇਸ ਬੱਚੇ ਦੇ ਪੈਸੇ ਤਾਂ ਦੇ ਦੇ ਹੁਣ। ਇੱਧਰ ਬੱਚਾ ਕਹਿਣ ਲੱਗਾ ਕਿ ਮੈਂ ਆਪਣੇ ਪੈਸੇ ਲਏ ਬਗੈਰ ਇੱਥੋਂ ਨਹੀਂ ਜਾਵਾਂਗਾ, ਮੈਨੂੰ ਮੇਰੇ 2 ਦਿਨਾਰ ਚਾਹੀਦੇ ਨੇ। ਕਾਫੀ ਦੇਰ ਤੱਕ ਬੱਚਾ ਪੈਸੇ ਮੰਗਦਾ ਰਿਹਾ। ਆਖਰਕਾਰ ਬੱਚੇ ਦੇ ਸਬਰ ਦਾ ਪੈਮਾਨਾ ਟੁੱਟ ਗਿਆ ਤੇ ਉਹ ਫੁੱਟ-ਫੁੱਟ ਕੇ ਰੋਣ ਲੱਗ ਪਿਆ। ਕਹਿੰਦਾ ਕਿ ਮੈਨੂੰ ਮੇਰੇ ਪੈਸੇ ਚਾਹੀਦੇ ਨੇ, ਪਰ ਫਕੀਰ ਕੋਲ ਉਹਨੂੰ ਦੇਣ ਲਈ ਕੁਝ ਵੀ ਨਹੀਂ ਸੀ। ਦੋਸਤੋ, ਇਸੇ ਦੌਰਾਨ ਅਚਾਨਕ ਇੱਕ ਬੰਦਾ ਆਇਆ ਜਿਹਨੇ ਪੋਟਲੀ ਦੇ ਅੰਦਰ ਪੈਸੇ ਰੱਖੇ ਹੋਏ ਸੀ ਤੇ ਆ ਕੇ ਫਕੀਰ ਕੋਲ ਰੱਖ ਕੇ ਚੁੱਪਚਾਪ ਚਲਾ ਗਿਆ। ਸਾਰੇ ਲੋਕ ਇਹ ਮਾਜਰਾ ਦੇਖ ਰਹੇ ਸੀ। ਜਿਵੇਂ ਫਕੀਰ ਨੇ ਉਹ ਪੋਟਲੀ ਖੋਲ੍ਹੀ ਤਾਂ ਉਹਦੇ ਅੰਦਰ 300 ਦਿਨਾਰ ਸੀ, ਜੋ ਕਿ ਸਾਰੇ ਦੇ ਸਾਰੇ ਕਰਜ਼ਦਾਰਾਂ ਨੂੰ ਵਾਪਸ ਦੇ ਦਿੱਤੇ ਗਏ। ਤੇ ਉਹਨਾਂ ਅਮੀਰ ਲੋਕਾਂ ਨੂੰ ਕਿਹਾ ਕਿ ਦੇਖੋ, ਮੈਂ ਕਹਿੰਦਾ ਸੀ ਨਾ ਮੇਰੀ ਮਦਦ ਅੱਲਾਹ ਤਾਲਾ ਜ਼ਰੂਰ ਕਰੇਗਾ, ਉਸਨੇ ਮੇਰੀ ਮਦਦ ਕਰ ਦਿੱਤੀ। ਦੇਖੋ ਤਾਂ ਸਹੀ, ਮੇਰਾ ਰੱਬ ਇਹ ਸਾਰਾ ਕੁਝ ਦੇਖ ਰਿਹਾ ਸੀ। ਜਿਵੇਂ ਮੈਂ ਹਲਵਾ ਪੂਰੀ ਇਸ ਬੱਚੇ ਤੋਂ ਲਈ, ਇਹ ਬੱਚਾ ਰੋਣ ਲੱਗਾ ਤਾਂ ਮੇਰੇ ਰੱਬ ਤੋਂ ਇਸ ਬੱਚੇ ਦਾ ਰੋਣ ਦੇਖਿਆ ਨਹੀਂ ਗਿਆ, ਉਸਨੇ ਮੇਰੀ ਮਦਦ ਕਰ ਦਿੱਤੀ। ਕਾਸ਼ ਤੁਹਾਡੇ ਵਿੱਚੋਂ ਪਹਿਲਾਂ ਹੀ ਕੋਈ ਰੋਣ ਵਾਲਾ ਹੁੰਦਾ ਤਾਂ ਸ਼ਾਇਦ ਇਸ ਬੱਚੇ ਦੀ ਲੋੜ ਹੀ ਨਾ ਪੈਂਦੀ। ਉਹ ਡਾਢਾ ਜਦੋਂ ਵੀ ਕਿਸੇ ਅਰਦਾਸ ਵਿੱਚ ਕਿਸੇ ਇੱਕ ਬੰਦੇ ਦੀ ਦੁਆ ਕਬੂਲ ਕਰਦਾ ਨਾ, ਸਾਰਿਆਂ ਦੀ ਦੁਆ ਕਬੂਲ ਕਰ ਲੈਂਦਾ ਵਾ। ਇੰਨਾ ਕਹਿ ਕੇ ਉਹ ਫਕੀਰ ਆਪਣਾ ਸਰੀਰ ਤਿਆਗ ਦਿੰਦਾ। ਉਹ ਅਮੀਰ ਤੇ ਹੰਕਾਰੀ ਲੋਕ ਪਛਤਾਉਣ ਲੱਗਦੇ ਨੇ ਕਿ ਸਾਨੂੰ ਫਕੀਰ ਨਾਲ ਇਸ ਤਰ੍ਹਾਂ ਵਰਤਾਵ ਨਹੀਂ ਸੀ ਕਰਨਾ ਚਾਹੀਦਾ। ਦੋਸਤੋ, ਸੱਚਮੁੱਚ ਉਸ ਰੱਬ ਦੇ ਅੱਗੇ ਸੱਚੇ ਦਿਲੋਂ ਰੋਣਾ ਉਹ ਕੁੰਜੀ ਆ ਜੋ ਅਸਮਾਨ ਦੇ ਦਰਵਾਜ਼ੇ ਖੋਲ੍ਹ ਦਿੰਦੀ ਹੈ। ਜਦੋਂ ਕੋਈ ਵੀ ਇਨਸਾਨ ਆਪਣਾ ਹਾਲ ਦਿਲ ਬੇਨਕਾਬ ਕਰਕੇ ਸਿਰਫ ਰੱਬ ਨੂੰ ਆਪਣੀ ਦੁਆ ਦਾ ਮਾਲਕ ਮੰਨਦਾ ਤਾਂ ਉਹ ਅਰਦਾਸ ਦਾ ਅਸਰ ਕਦੇ ਵੀ ਖਾਲੀ ਨਹੀਂ ਜਾਂਦਾ। ਇਹ ਕਹਾਣੀ ਇਹੀ ਸਬਕ ਸਿਖਾਉਂਦੀ ਹੈ ਕਿ ਰੱਬ ਸਿਰਫ ਉਹਨਾਂ ਦੀ ਸੁਣਦਾ ਜਿਹੜੇ ਉਹਦੇ ਅੱਗੇ ਬੇਨਿਆਜ਼ੀ ਨਾਲ ਆਪਣੀ ਅਰਦਾਸ ਲੈ ਕੇ ਆਉਂਦੇ ਨੇ। ਜਦੋਂ ਅਸੀਂ ਆਪਣਾ ਦਿਲ ਉਹਦੇ ਹਵਾਲੇ ਕਰਦੇ ਤਾਂ ਸੱਚੇ ਹੰਝੂਆਂ ਦੇ ਨਾਲ ਉਸ ਨੂੰ ਪੁਕਾਰਦੇ ਹਾਂ ਤਾਂ ਫਿਰ ਉਹ ਅਰਦਾਸ ਉਸ ਨੂੰ ਅਰਸ਼ਾਂ ਤੋਂ ਚੁਕਾ ਦਿੰਦੀ ਹੈ। ਫਿਰ ਉਹ ਜ਼ਰੂਰ ਸਾਡੇ ਲਈ ਕੋਈ ਨਾ ਕੋਈ ਰਾਹ ਖੋਲ੍ਹਦਾ। ਇਹ ਕਹਾਣੀ ਦੇ ਅਖੀਰ ਨੇ ਸਾਨੂੰ ਦਰਸਾਇਆ ਕਿ ਸੱਚੀ ਨਿਸ਼ਕਾਮ ਸੇਵਾ ਤੇ ਯਕੀਨ ਰੱਬ ਨੂੰ ਰਜ਼ਾ ਦੇਣ ਵਾਲੇ ਮੂਲ ਨੇ। ਜਦ ਕਿ ਸੱਚੇ ਦਿਲ ਨਾਲ ਕੋਈ ਦੁਆ ਕਰਦਾ ਤਾਂ ਉਸ ਦਾ ਰੋਣਾ ਸੁਣਨ ਦੇ ਲਈ ਉਹ ਸਾਡਾ ਇੱਕ ਇਮਤਿਹਾਨ ਲੈਂਦਾ, ਪਰ ਉਹ ਕਦੇ ਵੀ ਸੱਚੇ ਮਨ ਦੀ ਅਰਦਾਸ ਨੂੰ ਅਣਸੁਣਿਆ ਨਹੀਂ ਕਰਦਾ। ਫਕੀਰ ਦੀ ਮਾਨਵਤਾ, ਇਨਸਾਨੀਅਤ ਤੇ ਰੱਬ ਤੇ ਟਿਕੇ ਭਰੋਸੇ ਦੀ ਕਹਾਣੀ ਕਿ ਦਾਤਾਂ ਦੇਣ ਵਾਲੇ ਹੱਥ ਰੱਬ ਦੇ ਨਜ਼ਦੀਕ ਹੁੰਦੇ ਨੇ, ਤੇ ਜਿਸ ਦਿਨ ਅਸੀਂ ਕਿਸੇ ਦੂਜੇ ਦੇ ਦੁੱਖ ਨੂੰ ਆਪਣਾ ਦੁੱਖ ਮੰਨ ਲੈਂਦੇ ਹਾਂ, ਉਸ ਦਿਨ ਉਸ ਰੱਬ ਦਾ ਹੁਕਮ ਸਾਡੇ ਜੀਵਨ ਨੂੰ ਸਫਲ ਬਣਾਉਣ ਦੇ ਲਈ ਅਮਲ ਵਿੱਚ ਆ ਜਾਂਦਾ। ਤੇ ਜਦੋਂ ਅਸੀਂ ਸੱਚੇ ਦਿਲ ਨਾਲ ਉਹਦੇ ਅੱਗੇ ਅਰਦਾਸ ਕਰਦੇ ਹਾਂ ਨਾ, ਤੇ ਰੱਬ ਸਾਡੀਆਂ ਸਾਰੀਆਂ ਮੁਸ਼ਕਲਾਂ ਦੇ ਹੱਲ ਕੱਢ ਦਿੰਦਾ ਵਾ, ਸਾਨੂੰ ਸਾਡੀਆਂ ਸਾਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੇ ਹੱਲ ਮਿਲ ਜਾਂਦੇ ਆ। ਸੋ ਦੋਸਤੋ, ਇਸ ਕਹਾਣੀ ਅੰਦਰਲੀ ਸਿੱਖਿਆ ਤੁਹਾਡੇ ਜੀਵਨ ਯਾਤਰਾ ਵਿੱਚ ਹਰ ਮੋੜ ਤੇ ਤੁਹਾਨੂੰ ਯਾਦ ਰਹੇਗੀ। ਮੈਂ ਇਸ ਤਰ੍ਹਾਂ ਦੀਆਂ ਹੋਰ ਗਿਆਨ ਵਾਲੀਆਂ ਵੀਡੀਓ ਲੈ ਕੇ ਆਉਂਦੀ ਰਹਾਂਗੀ। ਜੁੜੇ ਰਹੋ ਤੁਸੀਂ ਇਸ ਚੈਨਲ ਦੇ ਨਾਲ। ਫਿਰ ਮਿਲਦੇ ਹਾਂ। ਆਪਣਾ ਰੱਖਿਓ ਬਹੁਤ ਜ਼ਿਆਦਾ ਖਿਆਲ।